ਮੈਂ ਹਰੇਕ ਥਾਂ ਕਹਿਣਾ ਹੁੰਦਾ ਜੀ, ਜਿਹੜਾ ਆਪਣੇ ਆਪ ਨੂੰ ਪਿਆਰ ਨਹੀਂ ਕਰਦਾ ਉਹ ਕਿਸੇ ਨੂੰ ਨਹੀਂ ਕਰ ਸਕਦਾ। ਸੋ ਇਹ ਤਾਂ ਜ਼ਰੂਰੀ ਹੈ ਜੀ, ਕਿਉਂਕਿ ਜਿਹੜੀ ਆਉਣ ਵਾਲੀ ਨਸਲ ਹੈ ਜੇ ਉਹਨੂੰ ਕੁਛ ਸੇਧ ਦੇਣੀ ਹੈ ਜੀ, ਤੁਸੀਂ ਸਾਰੇ ਜਣੇ ਕਹਿੰਦੇ ਹੋ ਸਾਡੇ ਸਾਡੇ ਮੂੰਹਾਂ ਵੱਲ, ਸਾਡੇ ਸਾਡੀਆਂ ਫਿਲਮਾਂ ਵੱਲ, ਸਾਡੇ ਸੋਸ਼ਲ ਮੀਡੀਆ ਵੱਲ ਸਾਰੇ ਲੋਕ ਦੇਖਦੇ ਆ, ਹੈ ਨਾ ਜੀ।
ਜੀ।
ਤਾਂ ਉਹ ਕਿਤੇ ਨਾ ਕਿਤੇ ਮੋਟੀਵੇਸ਼ਨ ਜ਼ਰੂਰ ਹੋਣੀ ਚਾਹੀਦੀ। ਮੈਨੂੰ ਲੱਗਦਾ ਸਾਨੂੰ ਵੀ ਸਿੰਸੀਅਰ ਹੋਣਾ ਚਾਹੀਦਾ ਵੀ ਹਾਂ ਅਸੀਂ ਅਸੀਂ ਇੱਦਾਂ ਦੇ ਬਣੀਏ ਜਿਹਦੇ ਤੋਂ ਕਹੇ ਨਹੀਂ ਯਾਰ ਇਹ ਬੰਦਾ ਠੀਕ ਹੈ ਯਾਰ, ਇੱਦਾਂ ਦਾ ਸਾਨੂੰ ਫਿਟਨੈਸ ਰੱਖਣੀ ਚਾਹੀਦੀ ਹੈ।
ਹੂੰ।
ਤਾਂ ਮੈਨੂੰ ਮੈਨੂੰ ਆਪਦੇ ਆਪ ਨੂੰ ਮੈਨੂੰ ਇਹਦੇ ਤੋਂ ਉਹ ਵੀ ਮਿਲਦੀ ਹੈ ਨਾ, ਇੱਕ ਕਿੱਕ ਵੀ ਕਿੱਕ ਵੀ ਮਿਲਦੀ ਹੈ ਮਿਲਦੀ ਹੈ ਯਾਰ, ਯੈਸ ਯਾਰ ਵੀ ਆਮ ਡੂਇੰਗ ਲਾਈਕ ਮੈਂ ਜਿੱਥੇ ਹੁਣ ਜਿੱਥੇ ਵੀ ਹਾਈਕਿੰਗ ਕਰਦਾ ਜਾਂ ਟਰੈਕਿੰਗ ਕਰਦਾ ਜਾਂ ਭੱਜਦਾ ਭੁੱਜਦਾ, ਜਿਮ ਜਿਮਿੰਗ ਕਰਦਾ, ਮੈਨੂੰ ਵਧੀਆ ਲੱਗਦਾ।
ਖੁਦ ਨੂੰ, ਯੈਸ।
ਮੈਨੂੰ ਬਹੁਤ ਮੈਂ ਮੈਨੂੰ ਮੇਰੇ 'ਚ ਬਹੁਤ ਐਨਰਜੀ, ਮੈਨੂੰ ਲੱਗਦਾ ਵਧੀਆ। ਪਰ ਆਉਣ ਵਾਲੀ ਜਿਹੜੀ ਜਨਰੇਸ਼ਨ ਮੈਨੂੰ ਲੱਗਦਾ ਉਹਨਾਂ ਨੂੰ, ਕਿਉਂਕਿ ਹੁਣ ਮੋਬਾਈਲਾਂ ਦੇ ਵਿੱਚ ਵੜ ਗਈ, ਤਾਂ ਉਹ ਜ਼ਰੂਰੀ ਮੈਨੂੰ ਲੱਗਦਾ ਉਹ ਥੋੜ੍ਹਾ ਜਿਹਾ ਜ਼ਰੂਰ ਧਿਆਨ ਦੇਣਗੇ, ਨਹੀਂ ਯਾਰ ਇਹ ਜ਼ਰੂਰੀ ਹੈ ਸਾਡੇ ਸਾਡੇ ਪਾਰਟ ਲਈ।
ਜੀ।
ਇਕੱਲੀ ਐਕਟਿੰਗ ਜ਼ਰੂਰੀ ਨਹੀਂ, ਸਾਰਾ ਕੁਛ ਹੀ ਜ਼ਰੂਰੀ ਹੈ।
ਜੀ।
ਤੇ ਸਿੰਗਰ ਵੀ ਹੋਣੇ ਚਾਹੀਦੇ ਹੋ ਤੁਸੀਂ, ਡਾਂਸ ਵੀ ਕਰਦੇ ਹੋਣੇ ਚਾਹੀਦੇ ਹੋ, ਤੁਹਾਡੀ ਬਾਡੀ ਫਿਟਨੈਸ ਵੀ ਜ਼ਰੂਰੀ ਹੋਣੀ ਚਾਹੀਦੀ, ਦਿੱਖ ਵੀ ਤੁਹਾਡੀ ਬਹੁਤ ਸੋਹਣੀ ਹੋਣੀ ਚਾਹੀਦੀ ਹੈ, ਐਕਟਰ ਵੀ ਕਮਾਲ ਦੇ ਚਾਹੀਦੇ ਹੋ, ਫਿਰ ਤੁਸੀਂ ਸੰਪੂਰਨ ਹੁੰਦੇ ਹੋ, ਹੈ ਨਾ ਜੀ।
ਬਿਲਕੁਲ।
ਤਾਂ ਮੈਨੂੰ ਲੱਗਦਾ ਮੇਰੇ ਤਾਂ ਆਪ ਕਮੀਆਂ ਨੇ ਜੀ, ਬਸ ਹੌਲੀ ਹੌਲੀ ਕਰ ਰਿਹਾ ਨਾਲ ਨਾਲ ਪੂਰੀਆਂ ਜੀ।
ਰਾਈਟ। ਜੀ, ਸੋ ਇਹਨਾਂ ਦਾ ਸ਼ਾਟ ਰੈਡੀ ਹੈ, ਜ਼ਿਆਦਾ ਸਮਾਂ ਨਾ ਲੈਂਦਿਆਂ ਹੋਇਆਂ ਇੱਕ ਅਹਿਮ ਸਵਾਲ। ਵੈਸੇ ਤਾਂ ਬਹੁਤ ਸਾਰੇ ਸਰਪ੍ਰਾਈਜ਼ਸ ਅਨਫੋਲਡ ਹੋਣਗੇ ਖੁਸ਼ਖਬਰੀ ਦੇ ਤੌਰ ਤੇ ਜਦੋਂ ਤੁਸੀਂ ਉਸ ਫਿਲਮ ਦੇ ਵਿੱਚ ਇਹੋ ਜਿਹੇ ਕਿਰਦਾਰ ਦੇਖੋਗੇ ਜਿਹਨਾਂ ਨੂੰ ਸ਼ਾਇਦ ਅਸੀਂ ਸੋਚਦੇ ਨਹੀਂ ਆ ਜਾਂ ਸੋਚਦੇ ਆ ਪਰ ਦੇਖਦੇ ਨਹੀਂ ਆ। ਸੋ ਉਹਨਾਂ ਨੂੰ ਤਾਂ ਮੈਂ ਨਹੀਂ ਰਿਵੀਲ ਕਰਾਂਗੀ, ਪਰ ਨਿਰਮਲ ਰਿਸ਼ੀ ਮੈਮ, ਹੈ ਨਾ?
ਅਰੇ ਅਰੇ ਅਰੇ, ਪਦਮ ਸ਼੍ਰੀ ਸਾਡੇ, ਹਾਂਜੀ ਹਾਂਜੀ, ਉਹ ਤਾਂ ਇੰਨੇ ਪਿਆਰੇ, ਇੰਨੇ ਪਿਆਰੇ, ਤੁਸੀਂ ਐਂ ਦੇਖਿਆ ਕਰੋ।
ਹਾਂਜੀ, ਸੋ ਉਹਨਾਂ ਬਾਰੇ।
ਮੈਂ ਤਾਂ ਨਾ ਮੈਂ ਉੱਦਾਂ ਮੈਂ ਤਾਂ ਬਹੁਤ ਮਜ਼ਾਕ ਕਰਦਾ ਜੀ ਉਹਨਾਂ ਨੂੰ। ਉਹ ਉਹ ਮੈਨੂੰ ਕਿਉਂਕਿ ਅੱਖਾਂ ਬੋਲਦੀਆਂ ਹੁੰਦੀਆਂ ਨੇ ਇਨਸਾਨ ਦੀਆਂ, ਵੀ ਉਹ ਤੁਹਾਨੂੰ ਰਿਫਲੈਕਟ ਰਿਫਲੈਕਟ ਕਰਦੇ ਜਦੋਂ ਪਤਾ ਲੱਗਦਾ ਵੀ ਤੁਹਾਨੂੰ ਵੀ ਪਿਆਰ ਕਰਦੇ ਨੇ। ਇੰਨੀਆਂ ਉਹਨਾਂ ਦੇ ਅੱਖਾਂ 'ਚ ਨਿੱਘ ਹੈ, ਇੰਨਾ ਪਿਆਰ ਹੈ ਸਾਰਿਆਂ ਦੇ ਲਈ। ਉਹਨਾਂ ਨਾਲ ਬਹਿ ਕੇ ਇੱਕ ਔਰਾ ਹੈ ਉਹਨਾਂ ਦਾ, ਉਹਨਾਂ ਨਾਲ ਬਹਿ ਕੇ ਬਹੁਤ ਕੁਝ ਸਿੱਖੀਦਾ, ਐਂ ਲੱਗਦਾ ਜਿਵੇਂ ਮਾਂ ਦੀ ਗੋਦੀ 'ਚ ਆ ਗਏ ਹੁੰਦੇ ਹਾਂ, ਹਨਾ।
ਰਾਈਟ।
ਤੇ ਮੈਂ ਪਿਆਰ ਨਾਲ ਉਹਨਾਂ ਨੂੰ ਰਿਸ਼ੂ ਕਹਿੰਦਾ ਹੁੰਦਾ, ਹੈਲੋ ਰਿਸ਼ੂ ਜਾਂ ਉੱਦਾਂ ਕਰਕੇ ਨਾ, ਤੇ ਉਹ ਸਾਡਾ ਪਿਆਰ ਹੈ ਆਪਸ ਸਾਡਾ, ਇੱਦਾਂ ਨੋਕ ਝੋਕ ਚੱਲਦੀ ਰਹਿੰਦੀ ਹੈ, ਪਰ ਉਹਨਾਂ ਨੂੰ ਪਿਆਰ ਪਿਆਰ ਵਾਲੀ ਇੱਕ ਰਿਸਪੈਕਟ ਉਹ ਬਹੁਤ ਬਰਕਰਾਰ ਰੱਖਿਆ ਹੋਇਆ। ਤੇ ਬਹੁਤ ਜ਼ਿਆਦਾ ਸਾਰੇ ਜਿੱਥੇ ਉਹ ਆ ਜਾਂਦੇ ਨੇ ਤਾਂ ਸਾਰੇ ਇੱਕ ਉਹਨਾਂ ਦੇ ਜਾਣੀ ਦੀ ਪੈੜ 'ਚ ਸਮਾ ਜਾਂਦੇ ਆ, ਆਲੇ ਦੁਆਲੇ ਇੱਕ ਔਰਾ ਉਹਨਾਂ ਦਾ।
ਆਲੇ ਦੁਆਲੇ, ਹਾਂ।
ਤੇ ਵਾਹਿਗੁਰੂ ਚੜ੍ਹਦੀਆਂ ਕਲਾ 'ਚ ਰੱਖਣ ਉਹਨਾਂ ਨੂੰ, ਉਹੋ ਜਿਹੇ ਕਲਾਕਾਰ ਸਾਡੇ ਕੋਲ ਹੈਗੇ ਨੇ।
ਵਾਹਿਗੁਰੂ ਤੁਹਾਨੂੰ ਵੀ ਬਹੁਤ ਚੜ੍ਹਦੀ ਕਲਾ ਦੇ ਵਿੱਚ ਰੱਖੇ। ਪਰ ਇੱਕ ਗੱਲ ਜ਼ਰੂਰ ਅਸੀਂ ਦੇਖਦੇ ਹਾਂ, ਵਾਹਿਗੁਰੂ ਨੇ ਬੜੀ ਰਹਿਮਤ ਕੀਤੀ ਹੈ, ਹੈ ਨਾ, ਤੁਹਾਡੇ ਤੇ।
ਸ਼ੁਕਰ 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 ਵਾਹਿਗੁਰੂ, ਸ਼ੁਕਰ ਸ਼ੁਕਰ ਵਾਹਿਗੁਰੂ, ਵਾਹਿਗੁਰੂ ਦਾ ਸ਼ੁਕਰ ਹੈ
ਤੁਸੀਂ ਕਿੱਥੋਂ ਕਿਵੇਂ ਪਹੁੰਚੇ ਹੋ ਅਸੀਂ ਦੇਖਦੇ ਆਏ ਹਾਂ, ਬਿਲਕੁਲ ਸ਼ੁਕਰ ਹੈ। ਪਰ ਕੋਈ ਇਹੋ ਜਿਹੀ ਖੁਸ਼ਖਬਰੀ ਜਿਹੜੀ ਹਮੇਸ਼ਾ ਹਰ ਰੋਜ਼ ਤੁਹਾਨੂੰ ਅੱਗੇ ਵਧਣ ਦੇ ਲਈ ਹੋਰ ਮੋਟੀਵੇਟ ਵੀ ਕਰਦੀ ਤੇ ਸਕੂਨ ਵੀ ਦਿੰਦੀ ਹੈ?
ਜੀ। ਇੱਕੋ ਹੀ ਹੈ ਜੀ, ਸਭ ਤੋਂ ਪਹਿਲਾ ਦਿਨ ਜ਼ਿੰਦਗੀ ਦਾ, ਜਿਹੜੇ ਕੰਮ 'ਚ ਤੁਸੀਂ ਪਏ ਹੋ ਉਹਦਾ ਸਭ ਤੋਂ ਪਹਿਲਾ ਦਿਨ। ਮੈਂ ਤੁਸੀਂ ਆਪਦੇ ਆਲੇ ਦੁਆਲੇ 'ਚ ਕੱਢ ਕੇ ਰੱਖਿਓ ਤਾਂ ਮੇਰੇ ਹਿਸਾਬ ਨਾਲ ਨੜਿੰਨਵੇਂ ਪਰਸੈਂਟ ਪੀਪਲ ਦੇਖੋ, ਕੋਈ ਵੀ ਲਾ ਲਿਓ, ਕੋਈ ਗਰੀਬ ਤੋਂ ਅਮੀਰ, ਸਾਰੇ ਦੇ ਸਾਰਿਆਂ ਨੇ ਤਰੱਕੀ ਕੀਤੀ ਹੈ ਜੀ।
ਜੀ, ਬਿਲਕੁਲ।
ਤਾਂ ਮੈਂ ਵੀ ਤਰੱਕੀ ਕੀਤੀ ਹੈ। ਤਾਂ ਪਹਿਲੇ ਦਿਨ ਦੇਖੋ, ਜਿੱਦਣ ਪਹਿਲੇ ਦਿਨ ਥੋੜ੍ਹੇ ਜਿਹੇ ਪੈਸੇ ਮਿਲੇ ਸੀ ਔਰ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ, ਹਰ ਰੋਜ਼ ਉਹਦੇ ਨਾਲ ਕੰਪੇਅਰ ਕਰੋ ਤਾਂ ਹਰ ਰੋਜ਼ ਖੁਸ਼ੀ ਮਿਲੂਗੀ।
ਜੀ, ਖੁਸ਼ੀ ਮਿਲੂਗੀ।